ਤੇ ਮੈਂ ਬੇਨਤੀ ਕਰੂੰਗਾ ਸਾਡੇ ਅੱਜ ਦੇ ਚੀਫ ਗੈਸਟ, ਸਾਡੇ ਹਲਕੇ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ ਸਰਦਾਰ ਚੇਤਨ ਸਿੰਘ ਜੋੜੀ ਮਾਜ ਜੋੜਾ ਮਾਜਰਾ ਜੀ ਤੁਹਾਡੇ ਨਾਲ ਆਪਣੇ ਵਿਚਾਰ ਵਿਚਾਰ ਸਾਂਝੇ ਕਰਨਗੇ।
ਇੱਥੇ ਕਿਹੜੀਆਂ ਕਿਹੜੀਆਂ ਕਲਾਸਾਂ ਬੈਠੇ ਨੇ? ਕਲਾਸਾਂ ਕਿਹੜੀਆਂ ਕਿਹੜੀਆਂ ਬੈਠੇ? ਸਾਰੇ ਬੱਚੇ ਹੈਗੇ ਇੱਥੇ?
ਤੁਸੀਂ ਵੈਸੇ ਹੀ ਡਿਸਪਲੇ ਕਰ ਦਿਓ।
ਕਿੰਨੇ ਬੱਚੇ ਗੈਰ ਹਾਜ਼ਰ ਆ? ਕਿੰਨੇ ਟੀਚਰ ਇੱਥੇ ਨਹੀਂ ਬੈਠੇ, ਇਹ ਦੱਸੋ ਪਹਿਲਾਂ। ਟੀਚਰ ਕਿੰਨੇ ਅੰਦਰ ਆ? ਇਹ ਕੌਣ ਨੇ ਜਿਹੜੇ ਇੱਥੇ ਖਲੋਤੇ ਆ?
ਏ ਬੈਠੋ, ਬਿਲਕੁਲ ਆਵਾਜ਼ ਨਾ ਆਵੇ।
ਸਾਰੇ ਜਿੰਨੇ ਟੀਚਰ ਨੇ ਸਾਰੇ ਕਿਉਂ ਐਬਸੈਂਟ ਆ, ਮੈਨੂੰ ਦੱਸੋ ਸਾਰੀ ਗੱਲ ਹੈ। ਇਹ ਕੋਈ ਪਲਾਨ ਕੀਤਾ ਹੋਇਆ ਪ੍ਰੋਗਰਾਮ ਹੈ ਤੁਹਾਡਾ? ਬਿਲਕੁਲ ਫੇਲ ਪ੍ਰੋਗਰਾਮ ਹੈ ਤੁਹਾਡਾ ਬਿਲਕੁਲ।
ਤੁਸੀਂ ਆ ਇੱਥੇ ਲਾਈਨ
ਪੇਰੈਂਟਸ ਨੂੰ ਮੈਸੇਜ ਨਹੀਂ ਹੈ।
ਲਾਈਨ 'ਚ
ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ, ਤੁਹਾਡਾ ਕੋਈ ਪਕੜ ਨਹੀਂ ਹੈ ਬੱਚਿਆਂ ਦੇ। ਕਿਵੇਂ ਬੱਚਿਆਂ ਦੇ ਪਕੜ ਨਹੀਂ
ਬੈਠ ਕੇ ਨਾ ਅੱਗੇ ਕਰ ਲਓ।
ਹੈ? ਕੋਈ ਪਕੜ? ਬੱਚੇ ਐ ਫਿਰਦੇ ਜਿਵੇਂ ਕੁੱਲਾ ਰਾਮ ਦੀ ਸਰਾਂ 'ਚ ਤੁਰੇ ਫਿਰਦੇ ਹੁੰਦੇ ਨੇ।
ਬੈਠੋ ਬੈਠੋ ਬੈਠੋ।
ਕੋਈ ਬੱਚਾ ਤੁਹਾਡਾ ਕਹਿਣਾ ਨਹੀਂ ਮੰਨਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਹੈਗਾ ਤੇਰਾ? ਕੋਈ ਇੱਥੇ ਕੌਣ ਖੜਿਆ ਹੈ ਜਿਹੜੇ ਇੱਧਰ ਖੜੇ? ਤੁਸੀਂ ਕੌਣ ਹੋ ਬਈ? ਕੋਈ ਹੈ ਮਾੜਾ ਮੋਟਾ ਦਿਮਾਗ ਕੰਮ ਕਰਦਾ? ਇੱਥੇ ਕੀ ਕਰਦੇ ਹੋ ਤੁਸੀਂ ਇੱਥੇ? ਸਾਰੇ ਇੱਧਰ ਆਓ ਜਿਹੜੇ ਵੀ ਹੈਗੇ ਸਾਰੇ। ਜਿਹੜਾ ਵੀ ਬੱਚਾ ਬਾਹਰ ਆ ਉਹਦੀ ਐਬਸੈਂਟ ਲਾਓ। ਜਿਹੜਾ ਬੱਚਾ ਬਾਹਰ ਆ, ਆ ਤੁਰੇ ਫਿਰਦੇ ਬੱਚੇ ਕੀ, ਉਹ ਕੁੜੀ ਉਧਰ ਤੁਰੀ ਫਿਰਦੀ ਹੈ। ਇਹ ਕੀ ਹੈ ਸਿਸਟਮ ਹੈ ਕੋਈ ਤੁਹਾਡਾ, ਕੋਈ ਟੀਚਰਾਂ ਦਾ ਕਿਸੇ ਦਾ ਹੈ? ਇਹ ਕੋਈ ਹੈ ਥੋੜੀ ਕੋਈ ਮਾੜੀ ਮੋਟੀ ਪਕੜ ਕਿਸੇ ਦੇ ਬੱਚੇ ਤੇ? ਇਹ ਸਕੂਲ ਥੋੜੀ ਹੈ, ਸਕੂਲ ਵਾਲੀ ਗੱਲ ਹੀ ਨਹੀਂ ਹੈ। ਤੁਹਾਡੀ ਸਾਰੇ ਟੀਚਰਾਂ ਦੀ ਸ਼ਿਕਾਇਤ ਅੱਜ ਹੀ ਸੀਐਮ ਸਾਹਿਬ ਨੂੰ, ਐਜੂਕੇਸ਼ਨ ਮਿਨਿਸਟਰ ਨੂੰ ਅੱਜ ਹੀ ਲਿਖ ਕੇ ਬਾਕਾਇਦਾ ਦਿਓ, ਸਭ ਦੀ ਲਿਖ ਕੇ ਸੱਚੀ ਸਭ ਦੀ ਏ ਟੂ ਜ਼ੈਡ ਸ਼ਿਕਾਇਤ। ਇਹਨਾਂ ਦਾ ਕੋਈ ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਹੈ ਨਹੀਂ ਕੋਈ ਵੀ, ਸਭ ਦਾ ਮਾੜਾ ਹੋਆ ਸਭ ਦਾ, ਕਿਸੇ ਦਾ ਸਿਸਟਮ ਵਧੀਆ ਨਹੀਂ ਹੈ। ਪਤਾ ਇੰਨੇ ਪੈਸੇ ਸਰਕਾਰ ਲਾ ਰਹੀ ਹੈ, ਤੁਸੀਂ ਕੀ ਪੜਾਉਂਦੇ ਹੋਗੇ ਇਹਨਾਂ ਨੂੰ? ਤੁਹਾਡੇ ਕੋਈ ਕਹਿਣਾ ਨਹੀਂ ਮੰਨਣ ਨੂੰ ਤਿਆਰ ਹੋ ਰਹੇ ਬੱਚਿਆਂ ਚੋਂ। ਗੱਲਾਂ ਵੱਡੀਆਂ ਵੱਡੀਆਂ ਕਰਦੇ ਹਾਂ ਅਸੀਂ। ਤੁਸੀਂ ਕੁਰਸੀਆਂ ਨਹੀਂ, ਪੰਜਾਹ ਕੁਰਸੀਆਂ ਨਹੀਂ ਹੋਰ ਲਾ ਸਕੇ ਤੁਸੀਂ, ਬਾਕੀ ਦਾ ਕੀ ਕਰੋਗੇ ਤੁਸੀਂ?
ਕੀ ਕਹਿਣਾ ਚਾਹੁੰਦੇ ਸਰ?
ਹਾਂਜੀ, ਮੇਰਾ ਨਾਮ ਵਿਕਰਮਦੇਵ ਸਿੰਘ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਤੇ ਅਸੀਂ ਅੱਜ ਇਸ ਗੱਲ ਕਰਕੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਤੁਹਾਨੂੰ ਪਤਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਵਿੱਢੀ ਜਾ ਰਹੀ ਆ, ਜਿਹਦਾ ਨਾਮ ਉਹਨਾਂ ਨੇ ਸਿੱਖਿਆ ਕ੍ਰਾਂਤੀ ਰੱਖਿਆ, ਤੇ ਉਸ ਦੇ ਤਹਿਤ ਪੰਜਾਬ ਦੇ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਸੈਂਕੜੇ ਥਾਵਾਂ ਦੇ ਉੱਪਰ ਜਿਹੜੇ ਉਦਘਾਟਨ ਨੇ ਉਹ ਕੀਤੇ ਜਾ ਰਹੇ ਨੇ ਪਿਛਲੇ ਢਾਈ ਮਹੀਨਿਆਂ ਦੇ ਵਿੱਚ ਜਿੰਨੇ ਵੀ ਕੰਮ ਹੋਏ ਨੇ। ਤੇ ਪਰ ਬਹੁਤ ਅਫਸੋਸ ਦੀ ਗੱਲ ਆ ਕਿ ਉਸੇ ਦੇ ਦੌਰਾਨ ਪਹਿਲੇ ਹੀ ਦਿਨ ਜਿਹੜੇ ਸਾਡੇ ਇੱਥੇ ਸਮਾਣੇ ਹਲਕੇ ਦੇ ਵਿਧਾਇਕ ਨੇ ਸ਼੍ਰੀ ਚੇਤਨ ਸਿੰਘ ਜੋੜਾ ਮਾਜਰਾ, ਉਹਨਾਂ ਵੱਲੋਂ ਸਕੂਲ ਆਫ ਐਮੀਨੈਂਸ ਜਿਹੜਾ ਸਮਾਣਾ, ਉੱਥੇ ਜਾ ਕੇ ਅਧਿਆਪਕਾਂ ਤੇ ਜਿਹੜੇ ਸਕੂਲ ਮੁਖੀ ਨੇ ਉਹਨਾਂ ਦੇ ਪ੍ਰਤੀ ਬਹੁਤ ਮੰਦੀ ਸ਼ਬਦਾਵਲੀ ਆ ਜਿਹੜੀ ਉਹ ਵਰਤੀ ਆ, ਤੇ ਉਸ ਸ਼ਬਦਾਵਲੀ ਨੂੰ ਲੈ ਕੇ ਸਮੁੱਚੇ ਅਧਿਆਪਕ ਵਰਗ ਦੇ ਵਿੱਚ ਤੇ ਬਾਕੀ ਜਿਹੜੇ ਸਮਾਜ ਦੇ ਜਿੰਨੇ ਵੀ ਚੇਤਨਸ਼ੀਲ ਹਿੱਸੇ ਹੈਗੇ ਨੇ ਉਹਨਾਂ ਦੇ ਵਿੱਚ ਬਹੁਤ ਰੋਸ ਦੀ ਭਾਵਨਾ। ਤੇ ਅਸੀਂ ਮੰਗ ਇਹ ਕਰ ਰਹੇ ਹਾਂ ਕਿ ਕਿਉਂਕਿ ਦੇਖੋ ਜਦੋਂ ਇਹ ਪ੍ਰੋਗਰਾਮ ਸਾਹਮਣੇ ਆਇਆ ਸੀ ਕਿ ਸਾਰੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਉਦਘਾਟਨੀ ਪੱਥਰ ਲੱਗਣਗੇ, ਅਸੀਂ ਉਦੋਂ ਹੀ ਕਿਹਾ ਸੀ ਕਿ ਜਿਹੜੇ ਪੰਜਾਬ ਦੇ ਸਕੂਲ ਨੇ ਉਹ ਬਹੁਤ ਸੰਵੇਦਨਸ਼ੀਲ ਥਾਂ, ਉੱਥੇ ਅਧਿਆਪਕਾਂ ਤੇ ਵਿਦਿਆਰਥੀਆਂ ਦਾ ਜਿਹੜਾ ਰਿਸ਼ਤਾ ਆਪਸ ਦੇ ਵਿੱਚ ਉਹ ਬਹੁਤ ਜ਼ਰੂਰੀ ਆ। ਉਸ ਦੇ ਵਿੱਚ ਜੇ ਤੁਸੀਂ ਕੋਈ ਸਿਆਸੀ ਦਖਲਅੰਦਾਜ਼ੀ ਕਰੋਗੇ, ਉਸ ਦੇ ਜਿਹੜੇ ਨਤੀਜੇ ਸਾਨੂੰ ਲੱਗਦਾ ਵੀ ਉਹ ਠੀਕ ਨਹੀਂ ਹੋਣਗੇ, ਤੇ ਸਾਨੂੰ ਲੱਗਦਾ ਵੀ ਸਾਡਾ ਜਿਹੜਾ ਉਹ ਅੰਦੇਸ਼ਾ ਉਹ ਬਿਲਕੁਲ ਸਹੀ ਸਾਬਤ ਹੋਇਆ। ਸਕੂਲ ਅਧਿਆਪਕਾਂ ਲਈ ਨੇ, ਵਿਦਿਆਰਥੀਆਂ ਲਈ ਨੇ, ਉਹਨਾਂ ਦੇ ਮਾਪਿਆਂ ਲਈ ਨੇ, ਸਾਡੇ ਸਮਾਜ ਲਈ ਨੇ, ਪਰ ਉੱਥੇ ਜੇ ਆਪਾਂ ਇਸ ਤਰੀਕੇ ਨਾਲ ਸਿਆਸਤ ਚਮਕਾਵਾਂਗੇ ਤਾਂ ਸਾਨੂੰ ਲੱਗਦਾ ਵੀ ਉਸ ਦਾ ਨਤੀਜਾ ਬਿਲਕੁਲ ਉਵੇਂ ਨਿਕਲੂਗਾ ਜੋ ਸਮਾਣੇ ਵਾਲੇ ਮਾਮਲੇ ਦੇ ਵਿੱਚ ਨਿਕਲਿਆ। ਤੇ ਇਸ ਤੋਂ ਵੀ ਅਗਲੀ ਗੱਲ ਇਹ ਆ ਕਿ ਉਹ ਇਸ ਗੱਲ ਨੂੰ ਡਿਫੈਂਡ ਕਰ ਰਹੇ ਨੇ ਇਹ ਕਹਿ ਕੇ ਕਿ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਘੱਟ ਸੀ, ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਇੰਨੇ ਬੱਚੇ ਕਿਉਂ ਘੱਟ ਨੇ। ਮੈਨੂੰ ਲੱਗਦਾ ਵੀ ਸਾਡੇ ਜਿਹੜੇ ਵਿਧਾਇਕ ਨੇ ਜੋੜਾ ਮਾਜਰਾ ਜੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜਾ ਸਮਾਂ ਚੱਲ ਰਿਹਾ ਪੰਜਾਬ ਦੇ ਵਿੱਚ ਵਾਢੀ ਦਾ ਸੀਜ਼ਨ ਆ, ਇਸ ਸਮੇਂ ਸਾਡੇ ਸਰਕਾਰੀ ਸਕੂਲਾਂ 'ਚ ਜਿਹੜੇ ਬੱਚੇ ਨੇ ਉਹ ਕਿਸਾਨਾਂ ਦੇ, ਮਜ਼ਦੂਰਾਂ ਦੇ, ਕਿਰਤੀਆਂ ਦੇ, ਛੋਟੇ ਦੁਕਾਨਦਾਰਾਂ ਦੇ ਨੇ। ਤਾਂ ਉਹ ਉਨੱਤੀ ਮਾਰਚ ਨੂੰ ਤਾਂ ਆ ਕੇ ਹਟੇ ਨੇ, ਪੇਰੈਂਟਸ ਟੀਚਰ ਮੀਟਿੰਗ ਦਾ ਹਿੱਸਾ ਬਣੇ ਨੇ। ਹੁਣ ਇੱਕ ਹਫ਼ਤੇ ਬਾਅਦ ਜੇ ਅਸੀਂ ਫੇਰ ਉਹਨਾਂ ਨੂੰ ਕਹਿ ਦੇਵਾਂਗੇ ਕਿ ਫਰਮਾਨ ਜਾਰੀ ਕਰਤਾ ਕਿ ਤੁਸੀਂ ਆਓ, ਤਾਂ ਕੋਈ ਜ਼ਰੂਰੀ ਨਹੀਂ ਹੈਗਾ ਵੀ ਉਹ ਉਨੀ ਗਿਣਤੀ ਦੇ ਵਿੱਚ ਪਹੁੰਚ ਸਕਦੇ ਨੇ। ਇਸ ਕਰਕੇ ਬੇਲੋੜਾ ਤੇ ਬਹੁਤ ਗੈਰਵਾਜਬ ਤੇ ਸਮਝਦੇ ਆ ਵੀ ਬਹੁਤ ਨੀਵੇਂ ਪੱਧਰ ਦਾ ਉਹਨਾਂ ਨੇ ਬਿਆਨ ਤੇ ਉੱਥੇ ਜਿਹੜੀ ਸ਼ਬਦਾਵਲੀ ਵਰਤੀ ਆ ਉਹ ਹੈਗੀ ਆ।
ਦੂਜੇ ਪਾਸੇ ਸਿੱਖਿਆ ਮੰਤਰੀ ਵੱਲੋਂ ਇਸ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਗਲੇ ਹੀ ਦਿਨ ਉਹਨਾਂ ਦਾ ਬਿਆਨ ਵੀ ਆ ਜਾਂਦਾ ਵੀ ਇਹ ਨਿੰਦਣਯੋਗ ਗੱਲਾਂ ਜੋ ਕੀਤੀਆਂ ਗਈਆਂ। ਕਿਸ ਤਰੀਕੇ ਨਾਲ ਲੱਗਦਾ ਕਿ ਹੁਣ ਉਸ ਚੀਜ਼ ਦੀ ਰਿਕਵਰੀ ਕਰ ਸਕਦੇ ਨੇ ਜਿਹੜੇ ਜਿਹੜੇ ਸ਼ਬਦ ਉਹਨਾਂ ਨੇ ਬੋਲੇ ਨੇ?
ਦੇਖੋ, ਗੱਲ ਇਹ ਆ ਕਿ ਸਿੱਖਿਆ ਮੰਤਰੀ ਜੀ ਦਾ ਵੀ ਜਿਹੜਾ ਬਿਆਨ ਆਇਆ ਉਹ ਇੱਕ ਰਿਐਕਸ਼ਨ ਤੋਂ ਬਾਅਦ ਆਇਆ, ਜਦੋਂ ਪਬਲਿਕ ਦਾ ਰਿਐਕਸ਼ਨ ਆਇਆ, ਕਿਉਂਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਹ ਸੱਭਿਆਚਾਰ ਨਹੀਂ ਹੈਗਾ ਕਿ ਅਧਿਆਪਕਾਂ ਨੂੰ ਉਹਨਾਂ ਦੇ ਬੱਚਿਆਂ ਦੇ ਸਾਹਮਣੇ ਤੁਸੀਂ ਜਲੀਲ ਕਰੋ। ਤਾਂ ਪੰਜਾਬ ਦੇ ਲੋਕਾਂ ਨੇ, ਇੱਥੋਂ ਦੇ ਮੀਡੀਆ ਨੇ ਗੱਲ ਚੱਕੀ ਤਾਂ ਉਸ ਦੇ ਵਿੱਚੋਂ ਸਿੱਖਿਆ ਮੰਤਰੀ ਜੀ ਸਾਡੇ ਬੋਲੇ ਨੇ, ਠੀਕ ਹੈ, ਉਹਨਾਂ ਨੇ ਨਿਖੇਧੀ ਕੀਤੀ ਆ, ਪਰ ਗੱਲ ਇਸ ਤੋਂ ਅੱਗੇ ਦੀ ਆ ਕਿ ਉਹ ਵਿਧਾਇਕ ਨੇ ਜਿਹੜੇ ਉਹ ਅੱਜ ਵੀ ਸਕੂਲਾਂ ਦੇ ਵਿੱਚ ਜਾ ਕੇ ਥਾਂ ਥਾਂ ਤੇ ਉਦਘਾਟਨ ਕਰ ਰਹੇ ਨੇ। ਕਿ ਜਿਸ ਵਿਧਾਇਕ ਨੂੰ ਇਹ ਹੀ ਤਮੀਜ਼ ਨਹੀਂ ਹੈਗੀ ਕਿ ਅਧਿਆਪਕਾਂ ਦੇ ਨਾਲ ਤੁਸੀਂ ਕਿਵੇਂ ਗੱਲ ਕਰਨੀ ਆ ਜਦੋਂ ਸਾਹਮਣੇ ਵਿਦਿਆਰਥੀ ਬੈਠੇ ਨੇ, ਉਹਨਾਂ ਨੂੰ ਤੁਸੀਂ ਸਹਿਯੋਗ ਲੈਣਾ ਜਾਂ ਦੇਣਾ ਕੋਈ ਹਾਂ ਪੱਕੀ ਤਰੀਕੇ ਨਾਲ ਹੋ ਸਕਦਾ, ਪਰ ਧਮਕਾਊ ਤਰੀਕੇ ਨਾਲ ਤਾਂ ਉੱਕਾ ਹੀ ਨਹੀਂ ਹੋ ਸਕਦਾ। ਤਾਂ ਸਾਨੂੰ ਲੱਗਦਾ ਵੀ ਸਿੱਖਿਆ ਮੰਤਰੀ ਜੀ ਨੂੰ ਸਿਰਫ ਨਿਖੇਧੀ ਕਰਨ ਤੱਕ ਸੀਮਿਤ ਨਹੀਂ ਰਹਿਣਾ ਚਾਹੀਦਾ, ਉਹਨਾਂ ਨੂੰ ਇਸ ਤੋਂ ਅੱਗੇ ਆ ਕੇ ਜਾਂ ਤਾਂ ਦੇਖੋ ਉਹਨਾਂ ਦੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ, ਉਹ ਵਿਧਾਇਕ ਜੋੜਾ ਮਾਜਰਾ ਜਿਹੜੇ ਨੇ ਉਹਨਾਂ ਤੋਂ ਮਾਫੀ ਮੰਗਵਾਵੇ, ਨਹੀਂ ਫਿਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਸਾਨੂੰ ਲੱਗਦਾ ਵੀ ਉਹ ਸਕੂਲਾਂ ਵਰਗੀ ਜਿਹੜੀ ਥਾਂ ਹੈਗੀ ਆ ਉੱਥੇ ਜਾਣ ਦੇ ਲਈ ਫਿੱਟ ਨਹੀਂ ਹੈਗੇ।
ਜੇ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਆਪਣੀ ਕਮੇਟੀ, ਆਪਣੇ ਐਸੋਸੀਏਸ਼ਨ ਵੱਲੋਂ ਕੀ ਕਦਮ
ਦੇਖੋ, ਅਸੀਂ ਪੰਜਾਬ ਦੀਆਂ ਤਿੰਨ ਅਧਿਆਪਕ ਜਥੇਬੰਦੀਆਂ, ਜਿਹਦੇ ਵਿੱਚ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ, ਸਾਡੇ ਨਾਲ ਦੋ ਜਥੇਬੰਦੀਆਂ ਈਟੀਟੀ ਦੀਆਂ ਛਿਆਹਠ ਪੈਂਤੀ ਅਧਿਆਪਕਾਂ ਦੀ ਤੇ ਇੱਕ ਇਕਤਾਲੀ ਇਕਾਹਠ ਮਾਸਟਰ ਕਾਡਰ। ਅਸੀਂ ਪਹਿਲਾਂ ਹੀ ਪ੍ਰੋਗਰਾਮ ਦਿੱਤਾ ਹੋਇਆ ਸੀ ਕਿ ਗਿਆਰਾਂ ਨੂੰ ਪੰਜਾਬ ਦੇ ਸਾਰੇ ਜਿਹੜੇ ਡੀਓ ਦਫ਼ਤਰ ਨੇ ਉੱਥੇ ਜਾ ਕੇ ਮੰਗ ਪੱਤਰ ਦੇਣੇ ਸੀ ਅਧਿਆਪਕਾਂ ਦੀਆਂ ਮੰਗਾਂ ਸੰਬੰਧੀ। ਪਰ ਹੁਣ ਗੱਲ ਤਾਂ ਇਹ ਆ ਕਿ ਮੰਗਾਂ ਮਸਲਿਆਂ ਤੋਂ ਉੱਪਰ ਤਾਂ ਅਧਿਆਪਕ ਦਾ ਸਨਮਾਨ ਆ ਜਿਹੜਾ ਉਹ ਕੁਐਸਚਨ ਦੇ ਹੇਠ ਆ ਗਿਆ, ਉਸ ਦੇ ਉੱਪਰ ਹੀ ਪ੍ਰਸ਼ਨ ਚਿੰਨ੍ਹ ਲੱਗ ਗਿਆ। ਤਾਂ ਫਿਰ ਅਸੀਂ ਇਹ ਫੈਸਲਾ ਕੀਤਾ ਕਿ ਇਸ ਵਿਧਾਇਕ ਨੂੰ ਅਸੀਂ ਦੋ ਦਿਨ ਦਿੰਨੇ ਆ ਕਿ ਦੋ ਦਿਨ ਦੇ ਵਿੱਚ ਵਿੱਚ ਉਹ ਆਪਣਾ ਬਿਆਨ ਵਾਪਸ ਲੈ ਕੇ ਮਾਫੀ ਮੰਗਣ, ਨਹੀਂ ਤਾਂ ਫਿਰ ਗਿਆਰਾਂ ਤਰੀਕ ਨੂੰ ਕੀ ਹੋਊਗਾ, ਪੰਜਾਬ ਦੇ ਜਿੰਨੇ ਵੀ ਜ਼ਿਲ੍ਹਾ ਕੇਂਦਰ ਨੇ ਉੱਥੇ ਚੇਤਨ ਸਿੰਘ ਜੌੜਾ ਮਾਜਰਾ ਦੀ ਜਿਹੜੀ ਇਹ ਹਰਕਤ ਆ ਉਸ ਕਰਕੇ ਪੰਜਾਬ ਸਰਕਾਰ ਦੇ ਤਿੰਨ ਮੂੰਹੇ ਪੁਤਲੇ ਉਹ ਫੂਕਾਂਗੇ, ਜਿਸ ਦੇ ਵਿੱਚ ਮੁੱਖ ਮੰਤਰੀ ਦਾ ਵੀ ਮੂੰਹ ਲੱਗੂਗਾ, ਇਹਨਾਂ ਦੀ ਸਿੱਖਿਆ ਕ੍ਰਾਂਤੀ ਦਾ ਵੀ ਮੂੰਹ ਲੱਗੂਗਾ, ਤੇ ਜਿਹੜੇ ਜੌੜਾ ਮਾਜਰੇ ਨੇ ਇਹ ਖਲਾਰਾ ਪਾਇਆ, ਇਹ ਬਿਲਕੁਲ ਗੈਰ ਵਾਜਬ ਕੰਮ ਕੀਤਾ, ਉਹਨਾਂ ਦਾ ਮੂੰਹ ਤਾਂ ਅਸੀਂ ਲਗਾਵਾਂਗੇ ਲਗਾਵਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਨੂੰ ਕਾਰਵਾਈ ਹੋਣੀ ਚਾਹੀਦੀ, ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਮੰਗਦੇ ਹੋ?
ਦੇਖੋ, ਅਸੀਂ ਪਹਿਲੀ ਤਾਂ ਗੱਲ ਇਹ ਆ ਵੀ ਉਹਨਾਂ ਨੂੰ ਇੰਨੀ ਕੁ ਨੈਤਿਕਤਾ ਦਿਖਾਉਣੀ ਚਾਹੀਦੀ ਆ ਕਿ ਜਦੋਂ ਇਹ ਸਾਰਾ ਕੁਝ ਹੋ ਗਿਆ, ਪਬਲਿਕ ਦਾ ਇੱਕ ਦੇਖੋ ਪੂਰਾ ਰਿਐਕਸ਼ਨ ਆ ਰਿਹਾ, ਉਹਨਾਂ ਨੂੰ ਆਪਣੇ ਆਪ ਨੂੰ ਹੀ ਇਸ ਨੂੰ ਚੈੱਕ ਕਰਨਾ ਚਾਹੀਦਾ ਤੇ ਪਹਿਲਾਂ ਇਸ ਜਿੰਨੀ ਵੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਆ ਉਹ ਵਾਪਸ ਲੈ ਕੇ ਬਿਨਾਂ ਕਿਸੇ ਸ਼ਰਤ ਤੋਂ ਮਾਫੀ ਮੰਗਣੀ ਚਾਹੀਦੀ ਆ ਅਧਿਆਪਕ ਵਰਗ ਤੋਂ। ਜੇ ਉਹ ਮਾਫੀ ਨਹੀਂ ਮੰਗਦੇ, ਅਗਲੀ ਕਾਰਵਾਈ ਫਿਰ ਉਹਨਾਂ ਦੀ ਪਾਰਟੀ ਜਾਂ ਪੰਜਾਬ ਸਰਕਾਰ ਉਹ ਕਰੇ ਉਹਨਾਂ ਦੇ ਖਿਲਾਫ।
ਠੀਕ ਹੈ।
Thank you.